ਬੈਠੇ ਆ।
ਆ ਗਏ ਤੁਸੀਂ?
ਹੋਰ।
ਬੜਾ ਟਾਈਮ ਲਾ ਦਿੱਤਾ।
ਉਹ ਟਾਈਮ ਕੀ ਲੱਗਣਾ, ਮੈਂ ਜੈਲੇ ਦੇ ਵਾਜ ਮਾਰ ਲਈ ਤੇ ਜੈਲੇ ਕੋਲੋਂ ਆਉਣਾ ਨੇ ਮੂਹਰੇ ਪੱਪੂ ਖੜਾ ਸੀ, ਪੱਪੂ ਲੈ ਗਿਆ, ਚਾਹ ਬਣਾ ਕੇ ਬਹਿ ਗਿਆ। ਮੈਂ ਉਹਨੂੰ ਕਿਹਾ, ਮੈਂ ਜਾ ਕੇ ਰੋਟੀ ਖਾਣੀ ਆ। ਤੇ ਉਹ
ਹੋਰ ਕਿਆ, ਮੈਂ ਰੋਟੀ ਬਣਾ ਕੇ, ਮੁੰਡਾ ਰੋਟੀ ਖਾ ਕੇ ਸੌਂ ਵੀ ਗਿਆ ਉਡੀਕ ਉਡੀਕ ਕੇ।
ਮੁੰਡੇ ਨੇ ਸੌਣਾ ਸੀ, 2 ਘੰਟੇ ਤਾਂ ਮੈਂ ਲੇਟ ਆ।
ਆਹੋ, ਉਹ ਚਾਚੀ ਆਏ ਸੀਗੇ।
ਕਿਹੜੀ ਚਾਚੀ?
ਬਿੱਟੂ ਚਾਚੇ ਦੇ।
ਅਮਰਜੀਤ ਚਾਚੀ?
ਹਾਂ।
ਉਹ ਕਹਿੰਦੀ ਸੀ?
ਉਹ ਕਹਿੰਦੇ ਸਵੇਰੇ ਤੁਹਾਨੂੰ ਲੈ ਕੇ ਜਾਣਾ, ਚਾਚੇ ਦੇ ਨਾਲ ਜਾਣਾ ਤੁਸੀਂ।
ਕਿੱਥੇ?
ਕਰਦੇ ਸੀਗੇ ਫੋਨ ਤੁਹਾਨੂੰ, ਫੋਨ ਚੱਕ ਨਹੀਂ ਹੋਇਆ।
ਫੋਨ ਤਾਂ ਮੈਂ ਘਰੇ ਛੱਡ ਗਿਆ।
ਆਹੋ, ਤੇ ਤਾਂ ਕਰਕੇ ਫਿਰ ਉਹ ਕਹਿੰਦੇ ਚਾਚੇ ਨੇ ਜਾਣਾ, ਚੌਂਕੀ ਭਰਨ ਜਾਣਾ ਵਾ।
ਚਾਚੀ ਕਹਿੰਦੀ?
ਹੋਰ ਕਿ, ਤੁਹਾਨੂੰ ਪਤਾ ਹੀ ਆ ਚਾਚਾ ਵਹਿਮਾਂ ਭਰਮਾਂ ਚ। ਚਾਚੀ ਕੋਲ।
ਦੇਖ, ਮੈਨੂੰ ਸਮਝ ਨਹੀਂ ਲੱਗਦੀ, ਚਾਚੀ ਅੱਗੇ ਇੰਨਾ ਵਹਿਮ ਨਹੀਂ ਸੀ ਕਰਦੀ, ਚਾਚੀ ਤਾਂ ਹੁਣ ਚਾਚੇ ਨਾਲੋਂ ਵੀ ਜ਼ਿਆਦਾ ਵਹਿਮ ਕਰਨ ਲੱਗ ਪਈ।
ਹੋਰ ਕਿਆ, ਕਹਿੰਦੇ ਸੀਗੇ ਕਿਤੇ ਬਾਬੇ ਕੋਲ ਪੁੱਛਣ ਗਏ ਸੀਗੇ, ਉਹ ਕਹਿੰਦੇ ਤੁਹਾਡੇ ਘਰ ਤੇ ਕਿਸੇ ਨੇ ਕੁਛ ਕੀਤਾ ਹੋਇਆ, ਹੁਣ ਸਾਡੀ ਮੱਝ ਪੱਠੇ ਨਹੀਂ ਖਾਂਦੀ ਹੈਗੀ, ਦੁੱਧ ਨਹੀਂ ਦਿੰਦੀ ਹੈਗੀ, ਪਤਾ ਨਹੀਂ।
ਮੈਨੂੰ ਤਾਂ ਕਈ ਵਾਰੀ ਇੰਨਾ ਵਹਿਮ ਚਾਚੀ ਦੇ ਆਉਂਦਾ, ਵਹਿਮ ਕਰਦੀ ਕਰਦੀ ਦੇਖ ਲਾ ਕਿੱਦਾਂ ਦੀ ਹੋ ਗਈ। ਮੈਨੂੰ ਕਈ ਵਾਰੀ ਵੀਰਾ ਵੀਰਾ ਭਾਜੀ ਕਹਿਣ ਲੱਗ ਪੈਂਦੀ ਆ, ਕਦੀ ਵੀਰਾ। ਇੱਕ ਦਿਨ ਮੈਂ ਕਿਹਾ, ਚਾਚੀ, ਮੈਂ ਤੇਰਾ ਭਰਾ ਲੱਗਦਾ। ਉਹ ਕਹਿੰਦੀ, ਚੱਲ ਕੋਈ ਨਾ, ਗੁੱਸਾ ਨਾ ਕਰੀਂ, ਮੇਰੇ ਤੋਂ ਕਹਿ ਹੋ ਜਾਂਦਾ। ਉਹ ਮੈਂ ਕਿਹਾ, ਚੱਲ ਉਹ ਤਾਂ ਗੁੱਸਾ ਤਾਂ ਮੈਂ ਕੀ ਕਰਨਾ, ਮੈਂ ਤਾਂ ਹੱਸਦਾ ਆ। ਫੇਰ ਮੈਂ ਕਿਹਾ ਏਦਾਂ ਦੀਆਂ ਗੱਲਾਂ ਬਹੁਤ ਕਰਦੀ ਵਹਿਮ ਵਾਲੀਆਂ। ਉਹ ਮੈਨੂੰ ਸਮਾਂ ਇੱਕ ਦਿਨ ਆਸ਼ੂ ਕਹਿਣ ਲੱਗ ਪਿਆ, ਕਹਿੰਦਾ, ਭਾਜੀ, ਡੈਡੀ ਨੂੰ ਕੁਛ ਸਮਝਾ। ਮੈਂ ਕਿਹਾ, ਕੀ ਹੋਇਆ? ਕਹਿੰਦਾ, ਇੱਕ ਦਿਨ ਸ਼ਾਮ ਨੂੰ ਗੁਜਰਪੁਰੋਂ ਆਟਾ ਚੱਕਣ ਭੇਜਿਆ ਮੰਮੀ ਨੇ, ਕਹਿੰਦਾ ਉਦੇ ਮੁੜਿਆ, ਕਹਿੰਦਾ ਮੂਹਰੇ ਬਿੱਲੀ ਰਸਤਾ ਕੱਟ ਕੇ, ਕਹਿੰਦਾ ਉਦਾਂ ਦੀ ਮੰਮੀ ਮੂਹਰੇ। ਕਹਿੰਦਾ ਮੰਮੀ ਮੈਂ ਕਹਿੰਦੀ, ਚੱਲ ਕੋਈ ਨਹੀਂ, ਸਵੇਰੇ ਚੱਕ ਲਿਆ, ਸੇਵੀਆਂ ਬਣਾਈਆਂ, ਸੇਵੀਆਂ ਕਹਿੰਦਾ ਖਾ ਕੇ ਰਾਤ ਕੱਟੀ। ਦੱਸ, ਕਹਿੰਦਾ ਮੰਮੀ ਵੀ ਉਦਾਂ ਦੀ ਹੋ ਗਈ।
ਦੱਸ ਫੇਰ ਹੁਣ ਚਾਚੀ ਕਿਆ ਕਰੇ, ਜਦ ਚਾਚੇ ਨੇ ਆਪਣੇ ਤੇ ਕਰਨਾ, ਆਹ ਕਰੋ, ਏਦਾਂ ਕਰੋ, ਆਹ ਨਹੀਂ ਹੈਗਾ, ਆਹ ਨਹੀਂ ਠੀਕ ਹੈਗਾ, ਏਦਾਂ ਕਿਹਾ ਸੀ, ਉਹ ਕਰਨਾ ਵਾ, ਏਦਾਂ ਕਰਕੇ ਚਾਚੀ ਦਾ ਦਿਮਾਗ ਖਰਾਬ ਕੀਤਾ ਹੋਇਆ ਚਾਚੇ ਨੇ।
ਸਕੂਲੋਂ ਛੁੱਟੀ ਕਰਾਈ ਰੱਖਦੇ, ਦੇਖ ਮੁੰਡਾ ਇੰਨਾ ਵਧੀਆ ਪੜ੍ਹਨ ਨੂੰ, ਉਹ ਇਹਨੀ ਦਾ ਮੁੰਡਾ ਵੀ ਮੈਨੂੰ ਲੱਗਦਾ ਇਹ ਮੁੰਡੇ ਦੀ ਵੀ ਜ਼ਿੰਦਗੀ ਕਰ ਦੇਣੀ ਇਹਨੇ ਕਰ ਦਿੱਤੀ ਚਾਚੇ ਨੇ, ਏਦਾਂ ਛੁੱਟੀਆਂ ਕਰਾ ਕਰਾ ਕੇ।
ਨਾ ਪਹਿਲਾਂ ਤੁਸੀਂ ਵੀ ਏਦਾਂ ਹੀ ਜਾਂਦੇ ਹੁੰਦੇ ਸੀਗੇ, ਤੁਹਾਨੂੰ ਵੀ ਹੁਣ ਸਮਝਾਏ, ਚਲੋ ਹੁਣ ਤੁਸੀਂ ਚਾਚੇ ਦੇ ਵੀ ਦਿਮਾਗ 'ਚ ਗੱਲ ਪਾਓ ਵੀ ਨਹੀਂ, ਇੰਨਾ ਨਹੀਂ ਕਰਨਾ ਚਾਹੀਦਾ, ਹੌਲੀ ਹੌਲੀ।
ਉਦਾਂ ਉਹ ਜਿਹੜੀਆਂ ਏਦਾਂ ਇੰਨੇ ਬਾਬੇ ਆ, ਪਖੰਡੀ ਬਾਬੇ, ਮੈਂ ਕਹਿੰਦਾ ਲੋਕਾਂ ਨੂੰ ਮਗਰ ਕਿੱਦਾਂ ਲਾ ਲੈਂਦੇ ਆ? ਪਤਾ ਨਹੀਂ ਕਿੱਦਾਂ ਦੁਕਾਨਦਾਰੀਆਂ ਚੱਲੀ ਜਾਂਦੀਆਂ, ਲੋਕੀ ਜਾਈ ਜਾਂਦੇ ਪਤਾਸੇ ਲੈ ਕੇ। ਆ ਪਿੱਛੇ ਜਿਹੇ ਗੜ੍ਹਸ਼ੰਕਰ ਕੋਲ ਮੈਨੂੰ ਲੈ ਗਿਆ, ਕਹਿੰਦਾ ਮੇਰੇ ਨਾਲ ਚੱਲ। ਉੱਥੇ ਗਏ, ਉਹ ਮੈਨੂੰ ਤਾਂ ਲੱਗਦਾ ਬਾਬੇ ਨੇ ਨਹਾਤੇ ਨੂੰ ਵੀ ਮੈਨੂੰ ਐਦਾਂ ਲੱਗਦਾ 6 ਮਹੀਨੇ ਮੈਂ ਤਾਂ ਉੱਥੇ ਬੈਠਿਆ ਮਸੀਂ। ਮੈਂ ਕਿਹਾ ਤੂੰ ਕਿੱਦਾਂ ਬੈਠਾ? ਉਹ ਕਦੀ ਕੁਛ, ਇਹਨੂੰ ਕਦੀ ਕੁਛ ਅੱਖਾਂ ਮੀਚ ਕੇ ਕਰਨ ਲੱਗ ਪਿਆ ਕਰੇ, ਬੀਬੀਆਂ ਆਈਆਂ, ਸਾਡੇ ਜੀ ਮੁੰਡਾ ਨਹੀਂ ਹੁੰਦਾ। ਵੀ ਦੱਸ, ਉਹ ਬਾਬਾ ਆ ਲੈ ਧਾਗਾ ਬਣਾ ਕੇ ਇਹਨੂੰ ਬੰਨ੍ਹ ਲੈ, ਅਗਲੀ ਵਾਰੀ ਰੱਬ ਤੈਨੂੰ ਖੁਸ਼ੀ ਦਊਗਾ। ਲੈ ਦੱਸ ਵੀ ਧਾਗੇ ਬੰਨ੍ਹਣ ਨਾਲ ਮੁੰਡੇ ਹੋ ਜਾਣੇ।
ਉਹ ਬਾਬਿਆਂ ਨੇ ਤਾਂ ਕਾਰੋਬਾਰ ਬਣਾਇਆ ਹੋਇਆ, ਉਹ ਤਾਂ ਧੰਦਾ ਏ ਉਹਨਾਂ ਦਾ, ਉਹਨਾਂ ਨੇ ਵੀ ਆਪਣੀ ਰੋਟੀ ਪਾਣੀ ਚਲਾਣੀ ਆ।
ਚੱਲ ਬਾਬਿਆਂ
ਇਹ ਤਾਂ ਬਾਬਿਆਂ ਦਾ ਕਾਰੋਬਾਰ, ਇਹ ਤਾਂ ਲੋਕਾਂ ਨੂੰ ਸਮਝਣਾ ਚਾਹੀਦਾ ਹੈਗਾ।
ਕਾਰਵਾਈ ਤਾਂ ਕਰਨੀ ਚਾਹੀਦੀ, ਜਿਹੜੀ ਭੋਲੀ ਭਾਲੀ ਜਨਤਾ ਨੂੰ ਲੁੱਟਦੇ ਆ ਇਹ ਬਾਬੇ, آہ ڈاکٹر ایتھے کتے ماڑی موٹی کر لیندا، پورے تر پیندے ڈاکٹراں نوں چیک کرن۔ ایہہ اجے بابیاں نوں کوئی چیک نہیں کردا۔ ایہناں دی نہ کوئی ڈگری، ایہہ وی تاں علاج ای کردے، جھوٹے لارے لا کے لوکاں نوں گمراہ ای کردے آ لوکاں نوں۔
ایہہ ہن لوکاں نوں سمجھنا چاہیدا، اج کل سماں بدل گیا، زمانہ کتے دا کتے آ۔ ایہہ چاچے ورگے ای آ جیہڑے بابے بنائے ہوئے آ۔
ہن مینوں تاں کئی واری مینوں آشو دسدا، کہندا بیبیاں آندیاں ہوندیاں تے کہندا اوہناں نوں اک دن لڑ پیا، کہندا توں ٹوکرا لے کے خالی موہرے آ جاندی آ، میں کتے چلیا سی، آسے پاسے کتے ہو جایا کرو۔ ایداں کہندا اک دن کوئی بالٹی لے کے کھڑی سی زنانی، اوہدے کہندا گل پے گیا اوہنوں، کہندا پرے نہیں ہو سکدیاں؟ اوہ کہندے وچاریاں ڈردیاں ہن ایہنوں دیکھ کے پرے نوں ہو جاندیاں۔ ایہنوں تاں وہمی وہمی کہندے سی، کہندا مینوں وی سارے وہمی کہن لگ پئے، اوہ آپ ای وہمی آ، کہندا مینوں تاں شرم آؤندی آ۔ دس، اوہ نیانا محسوس کردا چاچا، پتا نہیں ایہدے چاچے دے دماغ نوں کی ہو گیا۔
آہو، تسیں دسدے سیگے چھٹیاں وی بڑیاں کراندے آ، چونکی بھرن جانا، ڈھالے کرن جانا وا، سکولوں وی شکایتاں آندیاں وی چھٹیاں کردا بچہ تہاڈا زیادہ۔
لے ہور اک دن ٹیچر گھر آ کے گیا تاں PT master.
دس، کی کریے؟ نہیں، تسیں سمجھاؤ چاچا جی نوں کچھ وی چلو۔
ہن سویر نوں جانا تاں ہیگا۔ اچھا، سویر نوں وی ایہنے کی پتا تر جانا کہ نہیں جانا، کتے راہ چ موڑ لیندا، کتے راہ چ بلی آ گئی، ایہنے کہنا چلو گھر نوں، آپاں نہیں جانا۔ ایہدا کوئی یقین نہیں ہیگا، پر جانا تاں ہن پینا ای آ۔
آہو، چلو چاچی کہہ کے گئی، اک واری تسیں جا آؤ۔
جانا تاں ہن جے کہیا تے آکڑ کر لینا پیا۔
آہو، جا آؤ، کوئی نہیں۔ ہاں فیر چلو فیر میں روٹی پاواں؟
پاؤ، پاؤ۔ پترا کداں؟ ودھیا، ودھیا۔ کداں سویرے سویرے اج؟
ہاں، میں میچ کھیلن چلیا سیگا ضلعے دا، اج فائنل آ، فیر سٹیٹ چ پہنچ جانا۔
ہاں، جت کے آیا فیر اج میرا پت۔
ٹھیک آ بھائی۔ چلو ٹھیک آ۔
باپو اندر ای آ؟
باپو اندر ای آ جی۔
ٹھیک آ۔ چاچا، جانا کتھے گیا؟
اوہ لاگے جانا، ایتھے بلاچور دے لاگے جانا۔
اوداں چاچا میری گل سن، وی آپاں کنی جگہ جائے آں، لبھدا تاں ککھ نہیں ہیگا۔
اوہ نہیں، کوئی گل نہیں، تینوں نہیں پتا، آپاں جانا ای جانا جی۔
اوہ میں تاں گھروں تیرے نال جان نوں تیار ہو کے آیا۔
کوئی نہیں، چلدے آں۔
آہو، جانا تاں پئے گا ای آ۔
کوئی نہیں، چلدے آں۔ ماڑے جیہے پون لنگھ لین دے۔
تینوں وی پون آؤنا پئے ہن۔
اوہ نہیں، ایہہ 6:45 ٹائم مر جا۔
اچھا، 6:45 ہو گئے۔
ہاں، 6:45 ہو گئے۔
اوداں چاچا مینوں لگدا بھراوا، ٹائم پیس نوں وی کہنا پینا، جدوں کتے چاچے نے جانا ہوؤ گا، پون نہ وجایا کرو، 50 تاں 6:30، سدھے 7، 8:30 توں 9۔
نہیں، وچار کرنی چنگی ہوندی آ۔
چل بھراوا، چل چل، اینا نہیں وہم کریدا۔ ہور؟
نہیں، ماڑا موٹا تینوں پتا جیہڑیاں گلاں اوہ دسدا۔
میں کہیا پتا نہیں کیہڑی پون کہی جاندا، میں کہیا ایہنوں پونے آؤن لگ پئے، پتا نہیں ایہہ وی بابا ای بن گیا۔ ہاں۔
چل چلیے، پون لنگھ گئی۔
چل بھراوا، شکر آ تیری پون لنگھ گئی۔ ہور چلیے۔
چھوٹے، آ گیا؟ توں کدوں آیا؟
میں آیا ہنے، میچ کھیل کے آیا میں تاں۔
اچھا، میچ دی کداں ہوئی؟
میچ تاں جت گئے اسیں۔
اچھا۔
ہور کی، بہت ودھیا کھیل ہویا ممی۔
اچھا، چل ودھیا ہویا۔
ہور کی، میچ جت گئے آں اج ای۔
اچھا۔
ہاں جی، ہن سٹیٹ تے پہنچ گئے آں، اوتھوں فیر اگے جانا اوہ توں بعد۔
ٹھیک آ۔
ہاں جی۔
ਉਹ ਡੈਡੀ ਹੁਣੀ ਆਏ ਨਹੀਂ, ਮੈਂ ਦੇਖੀ ਜਾਨਾ ਡੈਡੀ ਹੁਣਾਂ ਨੂੰ।
ਉਹ ਆਏ ਨਹੀਂ ਅੱਜ, ਪਤਾ ਨਹੀਂ ਕੀ ਗੱਲ ਹੋਈ। ਅੱਗੇ ਤਾਂ ਅਸੀਂ ਬੱਸੇ ਜਾਈਦਾ ਤਾਂ ਵੀ ਛੇਤੀ ਆ ਜਾਈਦਾ ਆ, ਅੱਜ ਤਾਂ ਗਏ ਸਕੂਟਰੀ ਤੇ ਆ, ਤਾਂ ਵੀ ਨਹੀਂ ਆਏ।
ਭਾਜੀ ਵੀ ਨਾਲ ਗਿਆ ਆ ਨਾਲੇ, ਹਨਾ? ਸਵੇਰੇ ਭਾਜੀ ਤਾਂ ਹੀ ਆਇਆ ਸੀ ਮੇਰੇ ਖਿਆਲ ਨਾਲ।
ਆਹੋ।
ਭਾਜੀ ਨਾਲੇ ਗਿਆ ਆ। ਆਹੋ। ਆਏ ਨਹੀਂ ਹਲੇ ਤੇ। ਉਹ ਲੈ, ਮੈਂ ਕਹਿੰਦਾ ਆਏ ਗਏ।
ਆਹੋ, ਆਏ ਗਏ।
ਅੱਛਾ, ਬਦਲਾਂ ਦੀ ਮਿੱਟੀ ਪਤਾ ਨਹੀਂ ਪਹੁੰਚ ਗਈ। ਹੋਰ ਭਰਾਵਾ।
ਬਹੁਤ ਬੁਰਾ ਹਾਲ ਆ ਕੁੜੀ ਦਾ।
ਗਰਮੀ ਆ।
ਚੱਲ।
ਓ ਹੋ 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 ਹੋ। ਓਹੋ।
ਬੜੀ ਲੇਟ ਹੋ ਗਏ ਅੱਜ ਤੁਸੀਂ।
ਓਹ, ਤੂੰ ਪਾਣੀ ਪਿਲਾ ਪਹਿਲਾਂ, ਤੈਨੂੰ ਦੱਸ ਦੇ ਬਸ ਸਾਰੀ ਗੱਲ।
ਆਹੋ, ਬਾਅਦ ਚ ਮੈਂ ਵੀ ਕਹਿੰਦਾ ਵੀ ਸਵੇਰ ਦੇ ਆਏ
ਪੁੱਛ ਨਾ ਪੁੱਛ, ਅੱਜ ਦਾ ਬਹੁਤ ਬੁਰਾ ਹਾਲ। ਕੀ ਦੱਸੀਏ ਤੈਨੂੰ।
ਓਹੋ।
ਪਾਣੀ ਵੀ ਸਾਲਾ ਠੰਡਾ ਦੇ ਦਿੱਤਾ।
ਆ ਫੋਨ ਦਿਓ ਮੈਨੂੰ।
ਫੋਨ ਤੈਨੂੰ ਦਿੰਨਾ।
ਤੇ ਦੱਸਿਆ ਹੈ ਨਹੀਂ, ਫਿਰ ਲੇਟ ਕਿੱਦਾਂ ਹੋ ਗਏ?
ਉਹ ਤੈਨੂੰ ਦੱਸੀਏ ਕੀ ਦੱਸਾਂ।
ਕੀ ਗੱਲ ਹੋ ਗਈ?
ਤਾਂ ਬਾਬਾ ਬਹੁਤ ਪਹੁੰਚਿਆ ਨਿਕਲਿਆ।
ਅੱਛਾ।
ਲੈ, ਮੈਂ
ਹਾਂ, ਪਹੁੰਚਿਆ ਕਿੱਥੇ ਸੀਗਾ?
ਹਾਂ।
ਉਹ ਜੇ ਨਾ ਹੁੰਦਾ ਇਹ ਤਾਂ।
ਏਦਾਂ ਦੀ ਕਿਹੜੀ ਗੱਲ ਹੋ ਗਈ?
ਪੁਲਿਸ ਵਾਲਿਆਂ ਨੇ ਬੈਠ ਫੜ।
ਹੈਂ?
ਪੁਲਿਸ ਵਾਲਿਆਂ ਨੇ ਫੜ ਲਿਆ ਸਾਨੂੰ ਸਾਲਾ।
ਤੁਹਾਨੂੰ?
ਲਾਹੌਰ।
ਤੁਸੀਂ ਤਾਂ ਬਾਬੇ ਕੋਲ ਨੂੰ ਗਏ ਸੀ, ਪੁਲਿਸ ਵਾਲਿਆਂ ਨੇ ਤੁਹਾਨੂੰ ਕਿੱਦਾਂ ਫੜ ਲਿਆ?
ਉਹ ਕਿੱਥੇ ਬਾਬੇ ਕੋਲ ਨੂੰ ਗਏ ਸੀ?
ਬਾਬਾ ਸਾਲਾ ਤੀਵੀਂ ਲੈ ਕੇ ਨੱਠ ਗਿਆ।
ਉਹ ਜਦੋਂ ਅਸੀਂ ਗਏ, ਹੁਣ ਤੈਨੂੰ ਕੀ ਦੱਸੀਏ ਚਾਚੀ।
ਹਾਂ।
ਜਦੋਂ ਉੱਥੇ ਗਏ ਅਸੀਂ, ਜਾ ਕੇ ਵੜੇ, ਉਹ ਤਾਂ ਡੇਰੇ 'ਚ ਪੁਲਿਸ ਈ ਪੁਲਿਸ।
ਅੱਛਾ।
ਇਹ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਬਾਬਾ ਇੱਥੇ ਰਹਿੰਦਾ, ਤਾਂ ਪੰਡਾ ਤਾਂ ਕਿਤੇ ਆ ਗਿਆ ਦਫ਼ਤਰ ਪੁਲਿਸ ਵਾਲਿਆਂ ਦੇ, ਥਾਣੇ ਠੂਣੇ 'ਚ। ਉਹ ਕਹਿੰਦਾ ਨਹੀਂ, ਬਾਬਾ ਇੱਥੇ ਹੀ ਆ। ਉਹ ਇਹ ਫੇਰ ਵੀ ਮੈਂ ਬਥੇਰਾ ਕਿਹਾ ਵੀ ਬਾਹਰੋਂ ਮੁੜ ਜਾਈਏ, ਫੇਰ ਵੀ ਲੈ ਗਿਆ ਅੰਦਰ। ਜਦੋਂ ਅੰਦਰ ਗਿਆ ਪੁਲਿਸ ਤੇ ਮੈਂ ਪੁੱਛਿਆ, ਇਹ ਹੋਇਆ ਕਿ ਮੈਂ ਪੁੱਛਦਾ ਸੀ ਨਾ ਬਾਬਾ ਕੀ ਹੋਇਆ ਬਾਬੇ ਨੂੰ। ਜਦ ਪਤਾ ਲੱਗਿਆ, ਕਹਿੰਦੇ ਬਾਬਾ ਤਾਂ ਸਾਲਾ ਜਨਾਨੀ ਲੈ ਕੇ, ਜਨਾਨੀ ਲੈ ਕੇ ਭੱਜ ਗਿਆ।
ਦੱਸ ਹੈਂ।
ਉਹ ਸਾਲਾ ਲੈ ਕੇ ਵੀ ਉਹਨੂੰ ਭੱਜਿਆ।
ਪਤਾ ਲੱਗ ਗਿਆ, ਮੈਂ ਕੱਲ ਕਹਿੰਦਾ
ਜਿਹੜਾ ਨਾ ਭੱਜਿਆ ਵੀ ਉਸੇ ਨੂੰ, ਜਿਹੜੀ ਉਹ ਤੇਰੇ ਕੋਲ ਬੈਠੀ ਸੀ ਨਾ ਜਨਾਨੀ।
ਅੱਛਾ।
ਕਹਿੰਦੀ ਸੀ, ਸਿਫਤਾਂ ਕਰਦੀ ਸੀ।
ਆਹੋ।
ਉਹ ਸਾਲਾ ਉਹਨੂੰ ਲੈ ਕੇ ਭੱਜ ਗਿਆ।
ਉਹ ਸਿਫਤਾਂ ਵੀ ਉਹ ਤਾਂ ਹੀ ਜ਼ਿਆਦੇ ਕਰਦੀ ਸੀ ਬਾਬੇ।
ਲਾਹੌਰ ਪੁਲਿਸ ਵਾਲੇ ਨੇ।
ਪੁਲਿਸ ਵਾਲਿਆਂ ਨੇ ਪੁੱਛ ਲਿਆ, ਉਹ ਕਹਿੰਦੇ ਸਰਪੰਚ ਨਾਲ ਗੱਲ ਕਰਾਓ। ਜਦੋਂ ਸਰਪੰਚ ਨਾਲ ਗੱਲ ਕਰਾਈ ਤਾਂ ਸਰਪੰਚ ਨੇ ਕਿਹਾ ਤਾਂ ਬੰਦੇ ਬੜੇ ਸ਼ਰੀਫ ਆ। ਉਹ ਮੈਂ ਕਿਹਾ ਭਰਾਵਾ, ਮੈਂ ਕਿਹਾ ਜੀ ਮੈਂ ਤਾਂ ਇਹਦੇ ਨਾਲ ਆਇਆ। ਆ ਮਤੀ ਬੁਰਾ ਹਾਲ ਕਰਤਾ ਉਹਨਾਂ ਨੇ, ਸਵਾਲ ਕਿਤੇ ਥੋੜੇ ਕਰਦੇ ਪੁਲਿਸ ਵਾਲੇ।
ਆਹੋ।
ਉਹ ਕਹਿੰਦੇ ਕੱਲਾ ਜਨਾਨੀ ਲੈ ਕੇ ਨਹੀਂ ਭੱਜਿਆ। ਉਹ ਕਹਿੰਦੇ ਫਰਾਡ ਈ ਇੰਨੇ ਕੀਤੇ ਵਾ, ਕਿਸੇ ਤੋਂ 11,000 ਲੈ, ਕਿਸੇ ਤੋਂ 21,000 ਲੈ, ਕਿਸੇ ਤੋਂ 50,000 ਲੈ, ਕਿਸੇ ਨੂੰ ਬਾਹਰ ਦਾ ਤੇਰਾ ਵੀਜ਼ਾ ਲਵਾਉਣਾ, ਉਹ ਤਾਂ ਕਹਿੰਦੇ ਲੱਖਾਂ 'ਚ ਕੰਮ ਕਰ ਗਿਆ।
ਉਹ ਤਾਂ
ਇੰਨਾ ਪੈਸਾ ਲੈ ਗਿਆ ਬਾਬਾ।
ਉਹ ਸ਼ੁਕਰ ਵਾ ਤੁਸੀਂ ਮੱਝ ਨੂੰ ਲੈ ਕੇ ਕਦੇ ਹੱਥ ਹੌਲਾ ਕਰਾਉਣਾ ਨਹੀਂ, ਮੱਝ ਵੀ ਰੱਖ ਲੈਣੀ ਤੁਹਾਡੀ।
ਨਹੀਂ, ਨਹੀਂ, ਸਹੀ ਗੱਲ ਆ।
ਵੀ ਹਾਂ, ਵੀ ਮੱਝ ਜਿੱਦਾਂ ਤੁਸੀਂ ਕਹਿੰਦੇ ਮੱਝ ਦੁੱਧ ਨਹੀਂ ਦਿੰਦੀ।
ਸਾਲਾ ਫਰਾਡ ਨਿਕਲਿਆ ਬਾਬਾ, ਉਹ ਤਾਂ ਐਵੇਂ ਹੀ ਉਹਦੇ ਮਗਰ ਲੱਗ ਗਿਆ ਆਪਾਂ।
ਅਸੀਂ ਤਾਂ ਕਿਹਾ ਬਾਬਾ ਇਹ ਖਨੀ ਕਾਨੀ ਆ।
ਉਹ ਇਹ ਵੀ ਜਾਂਦਾ ਆ, ਸਿਫਤਾਂ ਹੀ ਕਰੀ ਆ, ਬਾਬਾ ਤਾਂ ਪਹੁੰਚਿਆ ਬਹੁਤ ਆ। ਬਾਬਾ ਵਾਕਿਆ ਪਹੁੰਚਿਆ, ਹੁਣ ਪਹੁੰਚਿਆ ਪਤਾ ਨਹੀਂ ਕਿੱਥੇ ਆ।
ਜਨਾਨੀ ਲੈ ਕੇ ਭੱਜ گیا۔
ਬਹੁਤ ਬੁਰਾ ਹਾਲ ਹੈ ਜੀ। ਉੱਥੇ ਲੋਕ ਤਾਂ ਰੋਂਦੇ ਸੀ ਜਿਨ੍ਹਾਂ ਦੇ ਪੈਸੇ ਲੈ ਕੇ ਭੱਜਿਆ। ਇਹਨੂੰ ਵੀ ਇੱਕ ਬੰਦੇ ਨੇ ਪੁੱਛਿਆ, ਤੇਰੇ ਕਿੰਨੇ ਕੁ ਲਗਾਏ? ਕਹਿੰਦਾ, ਮੈਂ ਤਾਂ ਮੇਰੀ ਵਾਰੀ ਟੀਕੇ ਚੜ੍ਹਾਏ ਸੀ। ਮੈਂ ਕਿਹਾ, ਸ਼ੁਕਰ ਹੈ ਤੇਰੀ ਇੱਕੀਆਂ ਦੀ ਜਾਨ ਛੁੱਟ ਗਈ।
ਆਹੋ, ਸ਼ੁਕਰ ਆ ਅਸੀਂ ਹਜੇ ਕੋਈ
ਅਸੀਂ ਤਾਂ 21 ਚੜ੍ਹਾ ਗਏ।
ਪੁੱਛੋ ਨਾ ਬੁਰਾ ਹਾਲ। ਉਦਾਂ ਵੀ ਚਾਚਾ, ਆਪਾਂ ਕਿੰਨੀ ਜਗ੍ਹਾ ਤੇ ਗਏ ਆਂ।
ਬਹੁਤ ਜਗ੍ਹਾ ਤੇ ਗਏ, ਬਹੁਤ।
ਜਿੱਥੇ ਕਿਤੇ ਜਾਂਦੇ ਅਗਲਾ ਨਵੀਂ ਗੱਲ। ਮੈਂ ਤਾਂ ਹੀ ਇਹਨਾਂ ਗੱਲਾਂ ਤੋਂ ਪਿੱਛੇ ਹਟਿਆ।
ਨਹੀਂ, ਗੱਲ ਤੇਰੀ ਸਹੀ ਆ।
ਉਹਨੇ ਸਾਨੂੰ ਦੱਸਤਾ, ਇੱਕ ਵਾਰੀ ਗਏ, ਕਹਿੰਦਾ, ਤੁਸੀਂ ਜੀ ਤੁਹਾਡੀ ਜਠੇਰਿਆਂ ਦੇ ਭੁੱਲ ਹੋਈ ਓ ਆ। ਮੈਂ ਸੋਚਿਆ ਜਠੇਰਿਆਂ ਦੇ ਭੁੱਲ, ਫੇਰ ਮੇਰੇ ਦਿਮਾਗ ਤੇ ਆਇਆ ਰਾਤ ਨੂੰ ਏਦਾਂ ਸੁੱਤੇ ਪਏ ਦੇ, ਮੈਂ ਇਹ ਭੁੱਲ ਤਾਂ ਸਾਤੋਂ ਸੱਚੀ ਹੋਈ ਓ ਆ। ਉਹ ਦਿਨ ਰਾਤ ਨੂੰ ਮੇਰੇ ਜਠੇਰੇ ਆ ਗਏ ਸੁਪਨੇ 'ਚ। ਮੇਰਾ ਬਾਬਾ, ਮੇਰਾ ਬਾਪੂ, ਮੇਰਾ ਤਾਇਆ, ਚਾਚਾ ਸਾਰੇ ਹੀ ਆ ਗਏ। ਉਹ ਮੈਨੂੰ ਕਹਿੰਦੇ, ਤੂੰ ਸਾਲਿਆ ਰੋਜ਼ ਇਹ ਧੂਪ ਪਾਉਣ ਲੱਗ ਪੈਂਦਾ ਸਾਡਾ, ਜਦ ਜੀਂਦਾ ਸੀ ਸਾਡਾ ਕਹਿਣਾ ਨਹੀਂ ਮੰਨਿਆ। ਮੈਂ ਕਿਹਾ, ਉਹ ਕਿੱਦਾਂ? ਮੇਰਾ ਬਾਪੂ ਕਹਿੰਦਾ, ਯਾਰ ਤੂੰ ਸਕੂਲੋਂ ਪੜ੍ਹਨੋਂ ਹਟਿਆ, ਤੇ ਤੂੰ ਰਾਜ ਮਿਸਤਰੀ ਦਾ ਕੰਮ ਸਿੱਖ ਲੈ। ਉਹ ਰਾਜ ਮਿਸਤਰੀ ਵੀ ਮੇਰੇ ਨਾਲ ਲੱਗ। ਮੈਂ ਉਹਨੂੰ ਕਿਹਾ, ਮੇਰੇ ਕੋਲ ਤਾਂ ਨਹੀਂ ਇੱਟਾਂ ਦਾ ਕੰਮ ਹੋਣਾ ਗਰਮੀ 'ਚ। ਫੇਰ ਤਾਏ, ਉਹ ਕਹਿੰਦਾ, ਤਾਏ ਆਪਣੇ ਨਾਲ ਲੱਗ ਜਾ, ਫੇਰ ਤੂੰ ਲੱਕੜ ਦਾ ਸਿੱਖ ਲੈ। ਉਹ ਮੈਂ ਕਿਹਾ, ਲੋਕਾਂ ਨੇ ਗੁੱਲੀ ਘੜ ਕਹਿ ਕੇ ਸੱਦਿਆ, ਕਹਿੰਦਾ, ਮੈਂ ਨਹੀਂ ਸਿੱਖਣਾ ਕੰਮ ਉਹ। ਉਹ ਵੀ ਨਹੀਂ ਸਿੱਖਿਆ। ਫੇਰ ਕਹਿੰਦਾ, ਟੇਲਰ ਮਾਸਟਰ ਦਾ ਸਿੱਖ ਲੈ ਆਪਣੇ ਚਾਚੇ ਕੋਲੋਂ। ਮੈਂ ਕਿਹਾ, ਮੇਰੇ ਕੋਲ ਨਹੀਂ ਇਹ ਵੀ ਹੋਣਾ। ਆਹ ਦੇਖ ਲਾ, ਉਦੋਂ ਸਿੱਖਿਆ ਨਹੀਂ। ਹੁਣ ਜਦੋਂ ਦੇਖਦੇ ਆਂ, ਰਾਜ ਮਿਸਤਰੀ ਵੀ ਪ੍ਰਵਾਸੀ ਭਈਏ, ਲੱਕੜ ਵਾਲੇ ਵੀ ਪ੍ਰਵਾਸੀ ਭਈਏ,
ਸਾਰੇ ਕੰਮ ਤਾਂ ਉਹਨਾਂ ਨੇ।
ਤੇ ਕੋਈ ਟੇਲਰ ਮਾਸਟਰ ਵੀ ਪ੍ਰਵਾਸੀ। ਅਸੀਂ ਤਾਂ ਹੁਣ ਰਹਿ ਗਏ ਬਸ ਪਤਾਸੇ ਲੈ ਕੇ ਜਾਣ ਜੋਗੇ। ਸਾਡੇ ਪੱਲੇ ਪਤਾਸੇ ਹੀ ਆ।
ਚੱਲ। ਹੋਰ ਪੁੱਤ ਤੇਰਾ ਦੱਸ ਕਿੱਦਾਂ ਕੀ ਬਣਿਆ?
ਮੈਂ ਤਾਂ ਜਿੱਤ ਗਿਆ ਮੈਚ, ਸਟੇਟ ਤੇ ਪਹੁੰਚ ਗਏ ਅਸੀਂ।
ਉਹ ਬਹਿ ਜਾ, ਮੈਂ ਕਰਾਤੀ ਲੈ।
ਲੈ ਦੱਸ।
ਲੈ, ਆਹ ਖੁਸ਼ਖਬਰੀ ਮਿਲੀ।
ਉਹ ਮੇਰੀ ਚਾਚਾ
ਦਾ ਕਹਿਣਾ ਮੰਨ ਕੇ ਆਪਾਂ ਵਧੀਆ ਰਹਿ ਗਏ।
ਚਾਚਾ, ਉਦਾਂ ਇੱਕ ਗੱਲ ਮੈਂ ਤੇਰੀ ਮੰਨਦਾ, ਮੇਰੀ ਗੱਲ ਦਾ ਗੁੱਸਾ ਵੀ ਨਾ ਕਰੀਂ। ਵੀ ਬਾਕੀ ਪੁੱਠੇ ਕੰਮ ਕੀਤੇ ਸਾਰੇ।
ਸਹੀ ਗੱਲ ਆ। ਆਹ ਕੰਮ,
ਆਹ ਕੰਮ ਸਿੱਧਾ ਕੀਤਾ ਇਹਦੇ ਮਾਸਟਰ ਦੇ ਕਹੇ ਤੇ। ਜਿਹੜਾ ਇਹਦਾ ਮਾਸਟਰ ਕਿਤੇ ਤੇ ਉਹਨੂੰ ਨੀ ਮੁੱਕਿਆ ਸੀ ਤਾਂ ਚੌਂਕੀ ਭਰਾਉਣ ਜਾਣਾ। ਭਰਾਵਾ ਮੈਨੂੰ ਲੈ ਗਿਆ, ਵਧੀਆ ਕਰੇ ਇਹਦੀ ਵਿਚਾਰੇ ਦੀ ਤੂੰ ਦਿਹਾੜੀ ਬਣਾ ਤੀ।
ਸਹੀ ਗੱਲ ਆ।
ਦੇਖ, ਇਹ ਹੁਣ ਬਾਬਿਆਂ ਕੋਲ ਗਏ ਕਿ ਕੋਈ ਬਾਬਾ ਸੱਚਾ ਨਹੀਂ ਨਿਕਲਿਆ।
ਝੂਠੇ ਸਾਰੇ।
ਮਾਸਟਰ ਦੇਖ ਲੈ, ਇੱਕ ਦਿਨ ਆਇਆ, ਤੇਰਾ ਮੁੰਡਾ ਦੇਖ ਲੈ ਅੱਜ ਕਿੱਥੇ ਪਹੁੰਚ ਗਿਆ। ਅਸਲ ਦੇ ਵਿੱਚ ਇਹਨਾਂ ਚੀਜ਼ਾਂ ਦੀ ਲੋੜ ਆ।
ਇਹਨਾਂ ਦੀ, ਸਹੀ ਗੱਲ ਆ।
ਆਪਾਂ ਤੁਰੇ ਹੋਣਾ ਬਾਬਿਆਂ ਕੋਲ। ਜੇ ਮੱਝ ਨਾ ਮਿਲੇ, ਪੇੜਾ ਬਣਾਉਣ ਵੀ ਮੱਝ ਨਹੀਂ ਮਿਲੀ। ਜੇ ਸਿਰ ਦੁਖਦਾ ਆ, ਸਿਰ ਦਾ ਪੇੜਾ। ਧਾਰਨ ਪਈ ਓ ਆ, ਧਾਰਨ ਦਾ ਹੱਥ ਹੌਲਾ। ਹੱਥ ਹੌਲਿਆਂ ਨੇ ਲੈ ਲਿਆ ਸਾਡਾ ਪੰਜਾਬ।
ਸਹੀ ਗੱਲ ਆ।
ਬਾਬਿਆਂ ਕੋਲੋਂ ਬਚੋ।
ਵੀਰਾ, ਗੱਲ
ਪੁੱਤ, ਗਾਂਹ ਵਾਸਤੇ ਬਾਬਿਆਂ ਕੋਲੋਂ ਬਚੋ।
ਮੈਂ ਤਾਂ ਆਪ ਇਹਨਾਂ ਨੂੰ ਕਹਿਣਾ, ਮੈਂ ਤਾਂ
ਉਹ ਯਾਰ, ਇਹ ਤਾਂ ਬਥੇਰਾ ਕਹਿੰਦਾ, ਮੈਂ ਕਿਹਾ ਚੱਲ ਪੁੱਛ ਕੇ ਦੇਖ ਲੈਂਦੇ ਆਂ, ਜਿਹੜਾ ਕੰਮ ਕਾਰ ਦੀ ਸਥਿਤੀ, ਸਿਹਤ ਸੂਹਤ ਖਰਾਬ ਆ ਵੀ ਚੱਲ ਪੁੱਛ ਲੈਂਦੇ ਆਂ। ਇਸ ਕਰਕੇ ਮੈਂ ਤੁਰਿਆ ਸੀ, ਤਾਂ ਗਏ ਸੀ ਹੁਣ।
ਗੱਲ ਪਤਾ, ਬਿਮਾਰੀ ਆਪਾਂ ਨੂੰ ਕੋਈ ਹੋਰ ਹੁੰਦੀ ਆ।
ਸਹੀ ਗੱਲ ਆ।
ਤੇ ਅਸੀਂ ਇਲਾਜ ਕੋਈ ਹੋਰ ਕਰਾਉਣ ਲੱਗ ਪਏ।
ਹੋਰ ਇਲਾਜ ਕਰਾਉਣ ਲੱਗ ਪਏ, ਸਹੀ ਗੱਲ ਆ ਤੇਰੀ।
ਉਹ ਹੁਣ ਜਿਹੜੇ ਵਿਚਾਰੇ ਨੇ ਚੌਂਕੀਆਂ ਭੰਨ ਭੇਜੀ ਹੋਣੀ ਆ ਬਾਬੇ ਨੇ।
ਆਹੋ, ਸਹੀ ਗੱਲ ਆ।
ਉਹਦਾ ਜਨਾਨੀ ਡੋਲਦਾ ਫਿਰਦਾ ਹੋਣਾ।
ਉਹਦਾ ਸਹੀ ਗੱਲ ਆ।
ਉਹ ਭਰਾਵਾ ਇੱਥੋਂ ਲੈ ਗਿਆ ਪਹਿਲਾਂ, ਉਹਦਾ ਪਤਾ ਨਹੀਂ ਉਧਰੋਂ ਵੀ ਕਿੱਥੋਂ ਲੈ ਕੇ ਗਿਆ ਹੋਵੇ।
ਉਹਦਾ ਮੈਨੂੰ ਲੱਗਦਾ ਹੋਰ ਵੀ ਲਿਆਂਦੀ ਹੋਣੀ।
ਮੈਨੂੰ ਵੀ ਨਾਲ, ਮੈਨੂੰ ਤਾਂ ਲੱਗਦਾ ਵੀ ਬਾਬਾ ਉਦਾਂ ਤੇ ਗੱਲਾਂ ਤੋਂ ਲੱਗਦਾ, ਮੈਂ ਦੇਖਿਆ ਤਾਂ ਹੈ ਨਹੀਂ।
ਨਹੀਂ ਨਹੀਂ, ਬਾਬਾ ਜਾਨ ਹੈਗਾ ਜੀ ایداں دا۔
اچھا۔
ਹੋਰ।
ਛੇਤੀ ਲੱਗ ਗਿਆ ਪਤਾ।
ਉਹ ਚੱਲ ਅਸੀਂ ਕਿਹਾ ਸਾਲਾ, ਉਹ ਸਾਨੂੰ ਵੀ ਤਾਂ ਜਨਾਨੀ ਉਹਦੇ ਨਾਲ ਰਲੀ ਓ ਆ।
ਉਹ ਏਜੰਟ
ਸੀ, ਉਹਦੇ ਕਰਕੇ ਅਸੀਂ ਕਿਹਾ ਵੀ ਚੱਲ ਉਹਦੇ ਕਰਕੇ ਚੱਲ ਸਾਡਾ ਵੀ ਭਲਾ ਹੋ ਜੂ ਸ਼ਾਇਦ।
ਏਜੰਟੀ ਸੀ ਜੋ ਜਨਾਨੀ, ਏਜੰਟਣੀ ਸੀ।
ਨਹੀਂ, ਸਹੀ ਗੱਲ ਆ ਤੇਰੀ।
ਆ ਵੇਖ ਭਰਾਵਾ, ਸਵੇਰੇ ਸ਼ਾਮ ਗੁਰੂ ਘਰ ਜਾਓ। ਨਹੀਂ ਜਾਂਦਾ ਭਾਵੇਂ ਸੰਗਰਾਂਦ ਦੀ ਸੰਗਰਾਂਦ ਚੱਲ ਜਾਓ, ਉੱਥੇ ਪਿਆ ਸਾਨੂੰ ਦੀਂਹਦਾ ਤਾਂ ਹੈ ਵੀ ਸਾਡੇ ਮਹਾਰਾਜ ਦੀ ਕੋਈ ਹਿਸਟਰੀ ਲਿਖੀ ਪਈ ਆ।
ਸਹੀ ਗੱਲ, ਗੱਲ ਤੇਰੀ ਸੱਚੀ ਆ ਵੀਰੇ।
ਮਹਾਰਾਜ ਦੀ ਕੋਈ ਹਿਸਟਰੀ ਪਈ ਸਾਡੇ ਸਾਹਮਣੇ? ਅਸੀਂ ਪਹਾੜਾਂ 'ਚ ਤੁਰੇ ਫਿਰਦੇ ਆਂ। ਉਹ ਬਾਬੇ ਅੱਧਿਆਂ ਤੋਂ ਵੱਧ ਤਾਂ ਬਾਬੇ ਏਦਾਂ ਦੇ ਆ, ਧੂੜੀਆਂ ਮਲੀ ਓ ਆ, ਭੰਗ ਪੀ ਜਾਂਦੇ। ਓਦਾਂ ਵੀ ਚਾਚਾ, ਮੈਂ ਤਾਂ ਜਦ ਦਾ ਗੁਰੂ ਘਰ ਜਾਣ ਲੱਗਿਆ ਨਾ, ਮੈਂ ਤਾਂ ਸੌਖਾ।
ਹਾਂਜੀ।
ਮੈਨੂੰ ਨਹੀਂ ਇਹਨਾਂ ਚੀਜ਼ਾਂ ਤੇ ਵਿਸ਼ਵਾਸ। ਹੁਣ ਤੇਰੇ ਨਾਲ ਸਾਡਾ ਤੇ ਕਦ ਦਾ ਸਾਂਝ ਆ, ਸਾਡੇ ਬਾਪੂ ਦੇ ਵੇਲੇ ਦਾ, ਕਿਤੇ ਤੈਨੂੰ ਅਸੀਂ ਚਾਚਾ ਕਹਿੰਦੇ ਆਂ।
ਹਾਂ ਹਾਂ, ਸਹੀ ਗੱਲ ਆ।
ਅਸੀਂ ਹੁਣ ਤੈਨੂੰ ਜਵਾਬ ਨਹੀਂ ਦੇ ਸਕਦੇ, ਪਰ ਇਹਨਾਂ ਚੀਜ਼ਾਂ ਤੋਂ ਮੇਰਾ ਤਾਂ ਵਿਸ਼ਵਾਸ ਉੱਠਿਆ ਹੈ। ਮੈਂ ਨਹੀਂ ਗੁਰੂ ਘਰ ਤੋਂ ਬਿਨਾਂ ਜਾਂਦਾ।
ਲੈ ਵੀਰਿਆ, ਅੱਜ ਤੋਂ ਬਾਅਦ ਆਪਾਂ ਵੀ, ਲੋਕੀ ਕੰਨਾਂ ਨੂੰ ਹੱਥ ਇੱਧਰ ਦੀ ਲਾਉਂਦੇ ਆ, ਅਸੀਂ ਲੱਤਾਂ ਹੇਠ ਦੀ ਲਾਉਂਦੇ ਆ। ਤੇ ਮੁੜ ਕੇ ਬਾਬੇ ਕੋਲ ਨਹੀਂ ਜਾਣਾ।
ਬਾਬੇ ਕੋਲ ਨਹੀਂ ਜਾਣਾ।
ਠੀਕ ਆ ਨਾ?
ਹਾਂ।
ਏਦਾਂ ਗੁਰੂ ਘਰ ਤੇਰੇ ਮਗਰ ਲੱਗ ਕੇ
ਨਿਆਣਿਆਂ ਨੂੰ ਵੀ ਦੱਸ ਗਿਆ ਭਰਾਵਾ, ਤੁਸੀਂ ਵੀ ਨਹੀਂ ਜਾਣਾ ਕਿਤੇ।
ਹਾਂ, ਮੈਂ ਤਾਂ ਇਹਨਾਂ ਨੂੰ ਸਮਝਾਉਣਾ।
ਕਿਸੇ ਬਾਬੇ ਕੋਲ
ਪੜ੍ਹੋ। ਬਸ ਪੜ੍ਹਨ ਤੇ ਜ਼ੋਰ ਲਾਓ, ਖੇਡਣ ਤੇ ਜ਼ੋਰ ਲਾਓ।
ਸਹੀ ਗੱਲ ਆ।
ਬਸ।
ਪੜ੍ਹਾਈ ਕਰਨੀ ਪੁੱਤ ਜਿੰਨੀ ਵੀ ਹੁੰਦੀ ਆ, ਠੀਕ ਆ ਨਾ? ਹਾਂ।
ਚਲੋ ਚੱਲੀਏ ਫੇਰ। ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਸਾਡੀ ਵੀਡੀਓ ਜਿਹੜੀ ਬਾਬਿਆਂ ਦੇ ਖਿਲਾਫ ਪਾਈ ਹੈ, ਇਹ ਤੁਹਾਨੂੰ ਕਿਹੋ ਜਿਹੀ ਲੱਗੀ, ਆਪਣੇ ਕਮੈਂਟ ਵਿੱਚ ਜਾ ਕੇ ਸਾਨੂੰ ਜ਼ਰੂਰ ਦੱਸਿਓ। ਤੇ ਚਾਚਾ ਸਾਡਾ ਅਸਲ ਦੇ ਵਿੱਚ ਗੁਰੂ ਘਰ ਨੂੰ ਮੰਨਣ ਵਾਲਾ, ਬਾਬਿਆਂ ਦੇ ਵਿੱਚ ਅਸੀਂ ਵਿਸ਼ਵਾਸ ਨਹੀਂ ਰੱਖਦੇ, ਸਾਡਾ ਵਿਸ਼ਵਾਸ ਜਿਹੜਾ ਆ ਉਹ ਗੁਰੂ ਘਰ ਹੀ ਆ। ਇਹ ਤਾਂ ਸਿਰਫ ਹਾਲਾਤਾਂ ਨੂੰ ਦੇਖ ਕੇ ਕੁਛ ਜਿਹੜੇ ਲੋਕ ਬਾਬਿਆਂ ਮਗਰ ਲੱਗ ਕੇ ਆਪਣਾ ਘਰ ਜਿਹੜਾ ਪੱਟਦੇ ਆ, ਉਹਨਾਂ ਨੂੰ ਸਮਝਾਉਣ ਦੀ ਸਾਡੀ ਛੋਟੀ ਜਿਹੀ ਕੋਸ਼ਿਸ਼ ਸੀ। ਸਾਡੀ ਕੋਸ਼ਿਸ਼ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਜ਼ਰੂਰ ਸਾਨੂੰ ਦੱਸਿਓ।
ਅਸੀਂ ਵੀ ਗੁਰੂ ਘਰ ਨਾਲ ਜੁੜੇ ਆਂ, ਅਸੀਂ ਵੀ ਗੁਰੂ ਘਰ ਜਾਈਦਾ ਆ, ਬਾਬਿਆਂ ਬੂਬਿਆਂ ਦੇ ਚੱਕਰਾਂ 'ਚ ਅਸੀਂ ਵੀ ਨਹੀਂ ਹੈਗੇ। ਹਾਂਜੀ।
ਧੰਨਵਾਦ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ।